ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਦੀਵਾਲੀ ਤੋਂ ਪਹਿਲਾਂ ਪਹਿਲਾਂ ਮੂਲਮੰਤਰ ਦਾ ਜਾਪ 11 ਦਿਨ ਇਸ ਵਿਧੀ ਦੇ ਨਾਲ ਕਰ ਲੈਂਦੇ ਹੋ, ਤੁਹਾਡੇ ਮਨ ਦੀ ਹਰ ਇੱਕ ਇੱਛਾ ਪੂਰੀ ਹੋ ਜਾਵੇਗੀ। ਜੇਕਰ ਤੁਸੀਂ ਇਸ ਤਰੀਕੇ ਨਾਲ ਪਾਠ ਕਰੋਗੇ, ਜਾਪ ਕਰੋਗੇ, ਪਰਮਾਤਮਾ ਜੀ ਦੀ ਕਿਰਪਾ ਹੋਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣਾ ਜੋ ਅੱਜ ਦਾ ਵਿਸ਼ਾ ਹੈ ਉਹ ਹੈ ਜੀ ਕਿ ਮੂਲਮੰਤਰ ਦਾ ਜਾਪ ਤੁਸੀਂ ਦੀਵਾਲੀ ਤੋਂ ਪਹਿਲਾਂ ਪਹਿਲਾਂ 11 ਦਿਨ ਇਸ ਵਿਧੀ ਨਾਲ ਕਰ ਲੈਣਾ ਹੈ। ਵੇਖਿਓ ਫਿਰ ਪਰਮ ਪਿਤਾ ਪਰਮੇਸ਼ਰ ਜੀ ਦੀ ਕਿਰਪਾ ਦੇ ਨਾਲ ਤੁਹਾਡੇ ਮਨ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਣਗੀਆਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਤੁਹਾਡੇ ਅੰਗ ਸੰਗ ਸਹਾਈ ਹੋ ਜਾਣਗੇ, ਤੁਹਾਡੀ ਹਰ ਇੱਕ ਅਰਦਾਸ ਪੂਰੀ ਹੋ ਜਾਵੇਗੀ। ਸਾਧ ਸੰਗਤ ਜੀ, ਜ਼ਿੰਦਗੀ ਦੇ ਵਿੱਚ ਅਸੀਂ ਅਨੇਕਾਂ ਹੀ ਉਮੀਦਾਂ ਤੇ ਇੱਛਾਵਾਂ ਨੂੰ ਲੈ ਕੇ ਤੁਰੇ ਫਿਰਦੇ ਹਾਂ ਤੇ ਫਿਰ ਸਾਧ ਸੰਗਤ ਜੀ, ਹਰ ਮਨੁੱਖ ਚਾਹੁੰਦਾ ਹੈ ਉਹਦੀ ਜ਼ਿੰਦਗੀ ਵਿੱਚ ਸੁੱਖ ਹੋਵੇ, ਸ਼ਾਂਤੀ ਹੋਵੇ, ਰੋਜ਼ੀ ਰੋਟੀ ਵਿੱਚ ਬਰਕਤ ਪੈ ਜਾਵੇ, ਪਰਿਵਾਰ ਉਸ ਦਾ ਹਮੇਸ਼ਾ ਹੀ ਹੱਸਦਾ ਵਸਦਾ ਰਹੇ। ਪਰ ਅਕਸਰ ਅਸੀਂ ਵੇਖਦੇ ਹਾਂ ਲੱਖਾਂ ਕੋਸ਼ਿਸ਼ਾਂ ਦੇ ਬਾਵਜੂਦ ਵੀ ਕੋਈ ਨਾ ਕੋਈ ਕਮੀ ਰਹਿ ਜਾਂਦੀ ਹੈ। ਪਰ ਜੇਕਰ ਮੂਲਮੰਤਰ ਦੀ ਅਖੰਡ ਸ਼ਕਤੀ ਨੂੰ ਪੂਰੀ ਸ਼ਰਧਾ ਨਾਲ, ਵਿਸ਼ਵਾਸ ਦੇ ਨਾਲ ਤੇ ਨਿਯਮਾਂ ਦੇ ਨਾਲ ਜਾਪ ਕਰੀਏ ਤਾਂ ਉਸ ਅਨੁਸਾਰ ਜਾਪ ਕਰਨ ਦੇ ਨਾਲ ਸਾਧ ਸੰਗਤ ਜੀ, ਜਿਹੜਾ ਕੰਮ ਅਸੰਭਵ ਵੀ ਹੁੰਦਾ ਹੈ ਉਹ ਵੀ ਸੰਭਵ ਹੋ ਜਾਂਦਾ ਹੈ। ਭਾਵ ਕਿ ਜਿਹੜਾ ਕੰਮ ਲੱਗਦਾ ਹੈ ਸਾਨੂੰ ਕਿ ਇਹ ਸਾਡਾ ਨਹੀਂ ਬਣੇਗਾ, ਉਹ ਵੀ ਪਰਮਾਤਮਾ ਜੀ ਦੀ ਕਿਰਪਾ ਨਾਲ ਤੈਅ ਹੋ ਜਾਂਦਾ ਹੈ। ਹਰ ਇੱਕ ਇੱਛਾ ਪੂਰੀ ਹੋ ਜਾਂਦੀ ਹੈ ਤੇ ਸਾਡਾ ਵੱਡੇ ਤੋਂ ਵੱਡਾ ਦੁੱਖ ਵੀ ਕੱਟਿਆ ਜਾਂਦਾ ਹੈ। ਸਾਧ ਸੰਗਤ ਜੀ, ਅੱਜ ਦੀ ਕਥਾ ਵਿੱਚ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਜੀ ਉਸ ਵਿਧੀ ਦੇ ਬਾਰੇ, ਜਿਸ ਵਿਧੀ ਨੂੰ ਅਪਣਾ ਕੇ ਤੁਸੀਂ 11 ਦਿਨ ਵਿੱਚ ਮੂਲਮੰਤਰ ਦਾ ਜਾਪ ਕਰਕੇ ਆਪਣੇ ਜੀਵਨ ਵਿੱਚ ਇੱਕ ਚਮਤਕਾਰੀ ਬਦਲਾਵ ਆਉਂਦਿਆਂ ਹੋਇਆਂ ਵੇਖ ਸਕਦੇ ਹੋ। ਸਾਧ ਸੰਗਤ ਜੀ, ਅਸਲ ਗੱਲ ਸਿਰਫ ਉਚਾਰਨ ਦੀ ਨਹੀਂ ਹੁੰਦੀ, ਸਗੋਂ ਸਾਡੇ ਮਨ ਦੀ ਭਾਵਨਾ ਦੀ ਹੁੰਦੀ ਹੈ। ਸਾਡੇ ਮਨ ਵਿੱਚ ਜਿਹੜੀ ਸ਼ਰਧਾ ਹੁੰਦੀ ਹੈ ਉਸ ਦੀ ਹੁੰਦੀ ਹੈ। ਸਾਧ ਸੰਗਤ ਜੀ, ਇਸ ਕਥਾ ਨੂੰ ਤੁਸੀਂ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਸਮਝ ਨਹੀਂ ਆਉਂਦੀ। ਤੇ ਅਸੀਂ ਆਖਰ ਵਿੱਚ ਤੁਹਾਨੂੰ ਉਹ ਲੁਕੀ ਹੋਈ ਗੱਲ ਵੀ ਦੱਸਾਂਗੇ ਜੋ ਜਾਪ ਕਰਦੇ ਸਮੇਂ ਜ਼ਿੰਦਗੀ ਦੇ ਰੁਖ ਨੂੰ ਮੋੜ ਦਿੰਦੀ ਹੈ, ਭਾਵ ਕਿ ਜ਼ਿੰਦਗੀ ਵਿੱਚ ਸਕਾਰਾਤਮਕ ਬਦਲਾਵ ਲਿਆਉਂਦੀ ਹੈ। ਸਾਧ ਸੰਗਤ ਜੀ, ਨਿਮਰਤਾ ਦੇ ਨਾਲ ਵਾਹਿਗੁਰੂ ਦੇ ਚਰਨਾਂ ਵਿੱਚ ਨਤਮਸਤਕ ਹੋ ਕੇ ਇੱਕ ਅਮੋਲਕ ਗਿਆਨ ਨੂੰ ਸਮਝਣਾ ਚਾਹੀਦਾ ਹੈ। ਸਾਧ ਸੰਗਤ ਜੀ, ਮੂਲਮੰਤਰ ਦਾ ਪਾਠ ਸਾਡੀ ਰੂਹ ਦੀ ਖੁਰਾਕ ਹੈ। ਸਾਨੂੰ ਵਾਹਿਗੁਰੂ ਨਾਲ ਜੋੜਨ ਵਾਲਾ ਇੱਕ ਪਵਿੱਤਰ ਛੋਟਾ ਜਿਹਾ ਰਸਤਾ ਹੈ, ਉਸ ਨੂੰ ਅਸੀਂ ਤੈਅ ਕਰਨਾ ਹੈ। ਇਹ ਸਿਰਫ ਇੱਕ ਮੰਤਰ ਹੀ ਨਹੀਂ, ਇੱਕ ਸੱਚਾਈ ਦਾ ਦਰਵਾਜ਼ਾ ਹੈ ਜੋ ਸਾਨੂੰ ਪਰਮਾਤਮਾ ਜੀ ਦੀ ਹਕੀਕਤ ਵੱਲ ਲੈ ਕੇ ਜਾਂਦਾ ਹੈ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਇਹ ਸ਼ਬਦ ਸਾਡੇ ਮਨ ਤੇ ਅਸਰ ਕਰਦੇ ਹਨ, ਸਾਨੂੰ ਇਹ ਯਾਦ ਦਿਵਾਉਂਦੇ ਹਨ ਕਿ ਸਿਰਫ ਇੱਕ ਹੀ ਸੱਚਾ ਵਾਹਿਗੁਰੂ ਹੈ, ਜੋ ਸਾਡੇ ਲਈ ਸਦਾ ਹਾਜ਼ਰ ਨਾਜ਼ਰ ਹੈ, ਜੋ ਸਭ ਕੁਝ ਰਚਣ ਵਾਲਾ ਹੈ ਅਤੇ ਜੋ ਕਿਸੇ ਤੋਂ ਨਹੀਂ ਡਰਦਾ, ਕਿਸੇ ਦੇ ਨਾਲ ਵੀ ਵੈਰ ਨਹੀਂ ਰੱਖਦਾ, ਜੋ ਸਮੇਂ ਤੋਂ ਪਰੇ ਹੈ, ਜੋ ਜਨਮ ਮਰਨ ਦੇ ਚੱਕਰ ਤੋਂ ਵੀ ਰਹਿਤ ਹੈ ਅਤੇ ਜੋ ਸਿਰਫ ਗੁਰੂ ਦੀ ਕਿਰਪਾ ਨਾਲ ਹੀ ਜਾਣਿਆ ਜਾ ਸਕਦਾ ਹੈ। ਸਾਧ ਸੰਗਤ ਜੀ, ਜਦੋਂ ਅਸੀਂ ਮੂਲ ਮੰਤਰ ਦਾ ਜਾਪ ਦਿਲੋਂ ਕਰਦੇ ਹਾਂ ਤਾਂ ਫਿਰ ਸਾਡਾ ਮਨ ਹੌਲੀ-ਹੌਲੀ ਪਰਮ ਪਿਤਾ ਪਰਮਾਤਮਾ ਸੱਚੇ ਪਾਤਸ਼ਾਹ ਜੀ ਵੱਲ ਵਧਣਾ ਸ਼ੁਰੂ ਹੋ ਜਾਂਦਾ ਹੈ। ਸਾਡਾ ਗੁਰਬਾਣੀ ਨਾਲ ਪਿਆਰ ਪੈ ਜਾਂਦਾ ਹੈ। ਜਦੋਂ ਅਸੀਂ ਇਸ ਮੰਤਰ ਦਾ ਜਾਪ ਕਰਨਾ ਸ਼ੁਰੂ ਕਰਾਂਗੇ ਤਾਂ ਸਾਡੀ ਰਸਨਾ ਤੇ ਇਹ ਜਾਪ ਇੰਨਾ ਆਵੇਗਾ ਕਿ ਸਾਡਾ ਹਰ ਵੇਲੇ ਦਿਲ ਕਰੇਗਾ ਕਿ ਅਸੀਂ ਵਿਹਲੇ ਸਮੇਂ ਵਿੱਚ ਜਦੋਂ ਵੀ ਸਾਡਾ ਧਿਆਨ ਇੱਧਰ ਉੱਧਰ ਹੁੰਦਾ ਹੈ, ਉਦੋਂ ਅਸੀਂ ਜਾਪ ਹੀ ਕਿਉਂ ਨਾ ਕਰ ਲਈਏ। ਇਹ ਮੰਤਰ ਅੰਦਰ ਜਾ ਕੇ ਸਾਡੀ ਕਮਾਈ ਬਣ ਜਾਵੇਗਾ, ਜੋ ਸਾਡੀਆਂ ਬੁਰੀਆਂ ਸੋਚਾਂ ਨੂੰ ਸਾਫ਼ ਕਰ ਦੇਵੇਗਾ, ਸਾਡੇ ਅੰਦਰ ਪੰਜ ਕੁਰੀਤੀਆਂ ਨੂੰ ਕੱਟ ਦੇਵੇਗਾ, ਕਾਮ, ਕ੍ਰੋਧ, ਲੋਭ ਤੇ ਹੰਕਾਰ, ਤੇ ਨਾਲ ਨਾਲ ਜੋ ਸਾਡੀਆਂ ਬੁਰੀਆਂ ਸੋਚਾਂ ਹਨ ਉਹਨਾਂ ਨੂੰ ਵੀ ਸਾਫ਼ ਕਰ ਦੇਵੇਗਾ। ਸਾਡੇ ਅਹੰਕਾਰ, ਲਾਲਚ, ਨਫ਼ਰਤ ਤੇ ਡਰ ਨੂੰ ਵੀ ਖਤਮ ਕਰਦਾ ਹੈ। ਸਾਧ ਸੰਗਤ ਜੀ, ਇਹ ਸਾਡੇ ਅੰਦਰ ਇੱਕ ਨਵੀਂ ਸ਼ਕਤੀ ਪੈਦਾ ਕਰ ਦੇਵੇਗਾ ਜੋ ਸਾਨੂੰ ਸਾਫ਼, ਨਿਮਰ ਤੇ ਸ਼ਾਂਤ ਬਣਾ ਦੇਵੇਗੀ। ਸਾਧ ਸੰਗਤ ਜੀ, ਮੂਲ ਮੰਤਰ ਦਾ ਜਾਪ ਸਿਰਫ ਉਚਾਰਨ ਕਰਨ ਨਾਲ ਨਹੀਂ, ਸਗੋਂ ਆਪਣੇ ਮਨ ਵਿੱਚ ਧਾਰਨ ਕਰਨ ਲਈ ਵੀ ਹੁੰਦਾ ਹੈ। ਜਦੋਂ ਤੱਕ ਇਹ ਮਨ ਵਿੱਚ ਨਹੀਂ ਵਸਦਾ, ਉਦੋਂ ਤੱਕ ਅਸਲੀ ਰਸ ਸਾਨੂੰ ਨਹੀਂ ਮਿਲਦਾ, ਕਿਉਂਕਿ ਮੂਲ ਮੰਤਰ ਸਾਨੂੰ ਸਿਖਾਉਂਦਾ ਹੈ ਸਾਡੀ ਹਕੀਕਤ ਕੀ ਹੈ, ਪਰਮਾਤਮਾ ਦੀ ਹਕੀਕਤ ਕੀ ਹੈ ਅਤੇ ਅਸੀਂ ਕਿਵੇਂ ਉਸ ਨਾਲ ਮਿਲਾਪ ਕਰ ਸਕਦੇ ਹਾਂ। ਇਹ ਉਹ ਸਥਾਈ ਰਸਤਾ ਹੈ ਜੋ ਮਨੁੱਖ ਨੂੰ ਭਟਕਣਾ ਤੋਂ ਬਚਾਉਂਦਾ ਹੈ, ਜੀਵਨ ਨੂੰ ਰੌਸ਼ਨ ਕਰਦਾ ਹੈ। ਕਿਉਂਕਿ ਸਾਧ ਸੰਗਤ ਜੀ, ਅੱਜ ਸਾਰਾ ਹੀ ਸੰਸਾਰ ਦੁਖੀ ਤੇ ਪਰੇਸ਼ਾਨ ਹੈ। ਹਰ ਇੱਕ ਮਨੁੱਖ ਕੋਈ ਨਾ ਕੋਈ ਦੁੱਖ ਵਿੱਚ ਜਕੜਿਆ ਹੋਇਆ ਹੈ। ਹਰ ਪਰਿਵਾਰ ਦੇ ਵਿੱਚ ਕੋਈ ਨਾ ਕੋਈ ਦੁੱਖਾਂ ਦੀ ਘੜੀ ਆਣ ਪੈਂਦੀ ਹੈ। ਸਾਧ ਸੰਗਤ ਜੀ, ਹਰ ਮਨੁੱਖ ਦੇ ਵੱਖੋ ਵੱਖਰੇ ਦੁੱਖ ਹਨ। ਕਈ ਲੋਕ ਤਾਂ ਬਿਮਾਰੀਆਂ ਤੋਂ ਪਰੇਸ਼ਾਨ ਹਨ, ਕਿਸੇ ਦੇ ਘਰ ਵਿੱਚ ਪੈਸੇ ਨਾਲ ਸੰਬੰਧਿਤ ਸਮੱਸਿਆ ਚੱਲ ਰਹੀ ਹੈ। ਪਰ ਸਾਧ ਸੰਗਤ ਜੀ, ਇਹਨਾਂ ਸਭ ਚੀਜ਼ਾਂ ਦਾ ਹੱਲ ਮੂਲ ਮੰਤਰ ਵਿੱਚ ਛਪਿਆ ਹੋਇਆ ਹੈ, ਗੁਰੂ ਦੀ ਬਾਣੀ ਵਿੱਚ ਛੁਪਿਆ ਹੋਇਆ ਹੈ। ਸਾਧ ਸੰਗਤ ਜੀ, ਜਦੋਂ ਅਸੀਂ 11 ਦਿਨ ਮੁਕੰਮਲ ਇਸ ਪਾਠ ਦਾ ਜਾਪ ਕਰਦੇ ਹਾਂ, ਵਾਹਿਗੁਰੂ ਦੀ ਸਾਡੇ ਉੱਪਰ ਐਸੀ ਕਿਰਪਾ ਹੁੰਦੀ ਹੈ ਕਿ ਸਾਡੇ ਸਾਰੇ ਹੀ ਦੁੱਖ ਜੜ੍ਹ ਤੋਂ ਖਤਮ ਹੋ ਜਾਂਦੇ ਹਨ। ਹੁਣ ਇੱਥੇ ਸਾਧ ਸੰਗਤ ਜੀ, ਕਈ ਲੋਕ ਵਿਚਾਰ ਕਰਨਗੇ ਜੀ ਕਿ 11 ਦਿਨ ਦੇ ਨਾਲ ਹੀ ਕਿਵੇਂ ਸਾਡੇ ਤੇ ਚਮਤਕਾਰ ਹੋ ਜਾਵੇਗਾ, ਬਾਣੀ ਤਾਂ ਸਾਨੂੰ ਰੋਜ਼ ਪੜ੍ਹਨੀ ਚਾਹੀਦੀ ਹੈ।
ਸਾਧ ਸੰਗਤ ਜੀ, ਜੇਕਰ ਅਸੀਂ 11 ਦਿਨ ਜਾਪ ਕਰਨਾ ਸ਼ੁਰੂ ਕਰਾਂਗੇ ਨਾ, ਤਾਂ ਹੌਲੀ-ਹੌਲੀ ਸਾਡੀ ਰਸਨਾ ਤੇ ਇੰਨਾ ਜ਼ਿਆਦਾ ਜਾਪ ਆ ਜਾਵੇਗਾ ਕਿ ਅਸੀਂ 11 ਦਿਨ ਤੋਂ ਬਾਅਦ ਇਸ ਜਾਪ ਨੂੰ ਕਰਨਾ ਛੱਡ ਹੀ ਨਹੀਂ ਸਕਾਂਗੇ। ਸਗੋਂ ਅਸੀਂ ਇਸ 11 ਦਿਨ ਦਾ ਇਸ ਲਈ ਆਖਦੇ ਹਾਂ ਕਿਉਂਕਿ 11 ਦਿਨ ਤਾਂ ਕਰੋ, ਫਿਰ ਤੁਹਾਡਾ ਮਨ ਆਪੇ ਹੀ ਪਰਮਾਤਮਾ ਨਾਲ ਜੁੜਨਾ ਸ਼ੁਰੂ ਹੋ ਜਾਵੇਗਾ। ਸਾਧ ਸੰਗਤ ਜੀ, ਜੋ ਵੀ ਸਾਡੀ ਫਿਰ ਇੱਛਾ ਹੋਵੇਗੀ, ਸਾਡੀ ਅਰਦਾਸ ਹੋਵੇਗੀ, ਉਹ ਸੱਚ ਹੋਣੀ ਸ਼ੁਰੂ ਹੋ ਜਾਵੇਗੀ। ਸੋ ਫਿਰ ਸਾਧ ਸੰਗਤ ਜੀ, ਜਦੋਂ ਅਸੀਂ ਆਖਦੇ ਹਾਂ ਮੂਲਮੰਤਰ ਦਾ ਜਾਪ 11 ਦਿਨ ਹੀ ਕਰਨਾ ਹੈ, ਤਾਂ ਇਸ ਦਾ ਮਤਲਬ ਹੈ ਕਿ ਫਿਰ ਸਾਧ ਸੰਗਤ ਜੀ ਪਿੱਛੇ ਦਾ ਕੀ ਕਾਰਨ ਹੈ? ਮਨੁੱਖ ਦਾ ਮਨ ਬੜਾ ਹੀ ਚਲਾਕ ਤੇ ਚੰਚਲ ਹੁੰਦਾ ਹੈ। ਜਦੋਂ ਅਸੀਂ ਇਸ ਪਾਠ ਨੂੰ ਕਰਨ ਲਈ ਆਖਦੇ ਹਾਂ ਤਾਂ ਇਹ ਫਿਰ ਭਟਕਣਾ ਸ਼ੁਰੂ ਹੋ ਜਾਂਦਾ ਹੈ। ਪਰ ਜਦੋਂ ਅਸੀਂ ਸਿਰਫ 11 ਦਿਨ ਦਾ ਹੀ ਆਖ ਕੇ ਪਾਠ ਕਹਿੰਦੇ ਹਾਂ ਕਿ ਕਰ ਲਓ, ਸਾਧ ਸੰਗਤ ਜੀ, ਫਿਰ ਮਨ ਵਿੱਚ ਇਹ ਗੱਲ ਆ ਜਾਂਦੀ ਹੈ ਕਿ 11 ਦਿਨ ਹੀ ਤਾਂ ਕਰਨਾ ਹੈ। ਫਿਰ ਜਦੋਂ ਅਸੀਂ 11 ਦਿਨ ਪਾਠ ਕਰਦੇ ਹਾਂ ਤੇ ਗੁਰੂ ਦੇ ਉੱਪਰ ਫਿਰ ਸਾਨੂੰ ਭਰੋਸਾ ਹੋ ਜਾਂਦਾ ਹੈ। ਫਿਰ ਸਾਡੀ ਆਦਤ ਬਣ ਜਾਵੇਗੀ, ਸਾਡੇ ਰੋਮ ਰੋਮ ਵਿੱਚ ਇਹ ਜਾਪ ਵਸ ਜਾਵੇਗਾ। ਫਿਰ ਸਾਨੂੰ ਪਾਠ ਕਰਦਿਆਂ ਹੋਇਆਂ ਆਨੰਦ ਆਉਣਾ ਸ਼ੁਰੂ ਹੋ ਜਾਵੇਗਾ। ਸਾਧ ਸੰਗਤ ਜੀ, ਜਿਸ ਤਰ੍ਹਾਂ ਕਿਸੇ ਨਵੀਂ ਆਦਤ ਨੂੰ ਆਪਣੀ ਜ਼ਿੰਦਗੀ ਵਿੱਚ ਲਿਆਉਣ ਲਈ ਸਮਾਂ ਚਾਹੀਦਾ ਹੈ ਨਾ, ਉਸੇ ਤਰ੍ਹਾਂ ਰੂਹਾਨੀ ਰਸਤੇ ਤੇ ਵੀ ਜਾਣ ਲਈ ਲਗਾਤਾਰ ਮਿਹਨਤ ਕਰਨ ਦੀ ਲੋੜ ਹੁੰਦੀ ਹੈ। 11 ਦਿਨ ਮੂਲਮੰਤਰ ਦਾ ਨਿਯਮਤ ਜਾਪ ਕਰਨਾ ਸਾਨੂੰ ਅੰਦਰੋਂ ਇੱਕ ਨਵੀਂ ਤਰੰਗ ਨਾਲ ਜੋੜ ਦੇਵੇਗਾ। ਫਿਰ ਸਾਧ ਸੰਗਤ ਜੀ, 11 ਦਿਨ ਸਾਨੂੰ ਇਹ ਸਿਖਾਉਂਦੇ ਹਨ ਕਿ ਸੁੱਖ ਸ਼ਾਂਤੀ ਇਹਨਾਂ ਪੈਸਿਆਂ ਵਿੱਚ ਨਹੀਂ ਹੁੰਦੀ, ਦੁਨੀਆ ਦੇ ਲਾਲਚਾਂ ਵਿੱਚ ਨਹੀਂ ਹੁੰਦੀ, ਸਗੋਂ ਅਸਲੀ ਸੁੱਖ ਤਾਂ ਪਰਮਾਤਮਾ ਜੀ ਦੇ ਚਰਨਾਂ ਵਿੱਚ ਹੈ। ਅਸਲੀ ਸੁੱਖ ਪਰਮਾਤਮਾ ਜੀ ਦੇ ਨਾਮ ਜਪਣ ਵਿੱਚ ਹੈ। ਜਦੋਂ ਅਸੀਂ ਰੋਜ਼ ਸਵੇਰੇ ਜਾਪ ਕਰਦੇ ਹਾਂ ਤਾਂ ਹੌਲੀ-ਹੌਲੀ ਸਾਡੀ ਆਦਤ ਬਣ ਜਾਵੇਗਾ, ਇੱਕ ਰਸ ਬਣ ਜਾਵੇਗਾ, ਜੋ ਫਿਰ ਬਿਨਾਂ ਜਾਪ ਕੀਤੇ ਸਾਨੂੰ ਚੈਨ ਹੀ ਨਹੀਂ ਆਵੇਗਾ। ਇਹ 11 ਦਿਨ ਅਸਲ ਵਿੱਚ ਸਾਡੇ ਅੰਦਰੂਨੀ ਤਬਦੀਲੀਆਂ ਦੀ ਸ਼ੁਰੂਆਤ ਹੁੰਦੀ ਹੈ। ਸਾਧ ਸੰਗਤ ਜੀ, ਜਿਸ ਤਰ੍ਹਾਂ ਪਾਣੀ ਵਿੱਚ ਪੱਥਰ ਸੁੱਟੀਏ ਤਾਂ ਲਹਿਰਾਂ ਬਣਦੀਆਂ ਹਨ, ਉਸੇ ਤਰ੍ਹਾਂ ਜਦੋਂ ਅਸੀਂ 11 ਦਿਨ ਮੂਲਮੰਤਰ ਦਾ ਲਗਾਤਾਰ ਜਾਪ ਕਰਦੇ ਹਾਂ ਤਾਂ ਸਾਡੇ ਅੰਦਰ ਵੀ ਆਤਮਿਕ ਲਹਿਰਾਂ ਉੱਠਦੀਆਂ ਹਨ, ਜੋ ਹੌਲੀ-ਹੌਲੀ ਸਾਨੂੰ ਅਕਾਲ ਪੁਰਖ ਦੀ ਹਜ਼ੂਰੀ ਵਿੱਚ ਲੈ ਜਾਂਦੀਆਂ ਹਨ। ਸਾਧ ਸੰਗਤ ਜੀ, ਇਹ ਦਿਨ ਮਨ ਨੂੰ ਸਾਫ਼ ਕਰਨ, ਚਿੱਤ ਨੂੰ ਟਿਕਾਉਣ ਤੇ ਵਿਸ਼ਵਾਸ ਨੂੰ ਮਜ਼ਬੂਤ ਕਰਨ ਵਾਲਾ ਇੱਕ ਸੰਕਲਪ ਬਣ ਜਾਂਦਾ ਹੈ। ਸਾਧ ਸੰਗਤ ਜੀ, ਅਸੀਂ ਹੋਰ ਕਈ ਕੰਮਾਂ ਲਈ ਦਿਨ ਮਹੀਨੇ ਲੰਘਾ ਦਿੰਦੇ ਹਾਂ, ਪਰ ਜੇ ਕੇਵਲ 11 ਦਿਨ ਸੱਚੇ ਮਨ ਨਾਲ ਵਾਹਿਗੁਰੂ ਦੇ ਨਾਮ ਨੂੰ ਸਮਰਪਿਤ ਕਰ ਦੇਈਏ ਤਾਂ ਸਾਧ ਸੰਗਤ ਜੀ, 11 ਦਿਨ ਹੀ ਸਾਡੀ ਜ਼ਿੰਦਗੀ ਨੂੰ ਬਦਲ ਦੇਣਗੇ, ਸਾਡੀ ਜ਼ਿੰਦਗੀ ਵਿੱਚ ਸੁੱਖ ਲੈ ਕੇ ਆ ਸਕਦੇ ਹਨ। ਹੁਣ ਮੂਲਮੰਤਰ ਦਾ ਜਾਪ ਕਰਨ ਦੀ ਵਿਧੀ ਬਾਰੇ ਜਾਣਦੇ ਹਾਂ। ਸਾਧ ਸੰਗਤ ਜੀ, ਮੂਲਮੰਤਰ ਦਾ ਜਾਪ ਕਰਨ ਦੀ ਵਿਧੀ ਬੜੇ ਹੀ ਪਵਿੱਤਰ ਤੇ ਸਰਲ ਤਰੀਕੇ ਵਾਲੀ ਹੈ, ਕਿਉਂਕਿ ਇਹ ਕੋਈ ਰੂਟੀਨ ਵਰਗਾ ਕੰਮ ਨਹੀਂ, ਇਹ ਤਾਂ ਇੱਕ ਆਤਮਿਕ ਮਿਲਾਪ ਦੀ ਰਾਹਦਾਰੀ ਹੈ। ਸਾਧ ਸੰਗਤ ਜੀ, ਜਾਪ ਕਰਨ ਦਾ ਸਭ ਤੋਂ ਉੱਚਾ ਸਮਾਂ ਅੰਮ੍ਰਿਤ ਵੇਲੇ ਦਾ ਮੰਨਿਆ ਜਾਂਦਾ ਹੈ।
ਅੰਮ੍ਰਿਤ ਵੇਲੇ ਜਦੋਂ ਹਵਾ ਸ਼ਾਂਤ ਹੁੰਦੀ ਹੈ, ਸਾਰੀ ਧਰਤੀ ਸੁੱਤੀ ਪਈ ਹੁੰਦੀ ਹੈ, ਰੂਹ ਅਸਮਾਨੀ ਲਹਿਰਾਂ ਨਾਲ ਆਸਾਨੀ ਨਾਲ ਜੁੜ ਜਾਂਦੀ ਹੈ। ਇਸ ਵੇਲੇ ਉੱਠ ਕੇ ਇਸ਼ਨਾਨ ਕਰਨਾ ਹੈ, ਸਾਫ਼ ਸੁਥਰੇ ਕੱਪੜੇ ਪਾ ਕੇ ਜਿੱਥੇ ਵਿਘਨ ਨਾ ਹੋਵੇ ਉੱਥੇ ਬੈਠਣਾ ਹੈ। ਇਹ ਸਾਰੀ ਤਿਆਰੀ ਮਨ ਦੇ ਨਾਲ ਧਿਆਨ ਨੂੰ ਇਕਾਗਰ ਕਰਨ ਵਿੱਚ ਮਦਦ ਕਰਦੀ ਹੈ। ਜਾਪ ਸ਼ੁਰੂ ਕਰਨ ਤੋਂ ਪਹਿਲਾਂ ਵਾਹਿਗੁਰੂ ਨੂੰ ਸਿਮਰੋ, ਉਹਨਾਂ ਦੇ ਚਰਨਾਂ ਵਿੱਚ ਆਪਣੀ ਅਕਲ, ਅਹੰਕਾਰ ਤੇ ਆਪਣੀਆਂ ਕਮਜ਼ੋਰੀਆਂ ਸਮਰਪਿਤ ਕਰ ਦਿਓ। ਫਿਰ ਮੂਲ ਮੰਤਰ ਦੀ ਰਸਮੀ ਲੜੀ ਨੂੰ ਆਪਣੇ ਮਨ ਵਿੱਚ ਵਗਣ ਦਿਓ। ਤੁਸੀਂ ਮਾਲਾ ਦੇ ਨਾਲ 108 ਵਾਰ ਵੀ ਜਾਪ ਕਰ ਸਕਦੇ ਹੋ ਜਾਂ ਫਿਰ ਬਿਨਾਂ ਮਾਲਾ ਦੇ ਸਾਹ ਨਾਲ ਸ਼ਬਦਾਂ ਨੂੰ ਜੋੜ ਕੇ ਵੀ ਜਾਪ ਕਰ ਸਕਦੇ ਹੋ। ਸਾਧ ਸੰਗਤ ਜੀ, ਜਾਪ ਦਿਲੋਂ ਹੋਣਾ ਚਾਹੀਦਾ ਹੈ ਤੇ ਫਿਰ ਸਿਰਫ ਮੂੰਹੋਂ ਨਾਲ ਨਹੀਂ ਕਰਨਾ, ਸਿਰਫ ਅੱਖਾਂ ਨਾਲ ਹੀ ਨਹੀਂ ਕਰਨਾ ਤੇ ਜਾਂ ਫਿਰ ਅੱਖਰਾਂ ਨਾਲ ਨਹੀਂ ਕਰਨਾ। ਜਦੋਂ ਤੱਕ ਮਨ ਨੂੰ ਕੇਂਦਰਿਤ ਨਾ ਹੋ ਜਾਵੇ, ਮਨ ਨੂੰ ਹਰ ਗੱਲ ਛੂਹੇ ਨਾ, ਓਨਾ ਚਿਰ ਮੂਲ ਮੰਤਰ ਕਰਨ ਦਾ ਸਾਨੂੰ ਕੋਈ ਫਾਇਦਾ ਨਹੀਂ ਮਿਲੇਗਾ। ਸੋ ਜਾਪ ਕਰਦੇ ਸਮੇਂ ਆਪਣਾ ਧਿਆਨ ਹਰ ਸ਼ਬਦ ਦੇ ਅਰਥ ਵੱਲ ਰੱਖਿਆ ਕਰੋ। ਜਿਵੇਂ ਇੱਕ ਓੰਕਾਰ ਅਰਥਾਤ ਪਰਮਾਤਮਾ ਇੱਕ ਹੈ, ਸਤਨਾਮ ਉਸ ਦਾ ਨਾਮ ਸੱਚਾ ਹੈ, ਕਰਤਾ ਪੁਰਖ ਉਹ ਸਭ ਕੁਝ ਕਰਨ ਵਾਲਾ ਹੈ। ਸਾਧ ਸੰਗਤ ਜੀ, ਜਿਵੇਂ ਜਿਵੇਂ ਤੁਸੀਂ ਇਸ ਗੱਲ ਵਿੱਚ ਡੁੱਬਦੇ ਜਾਓਗੇ, ਤੁਹਾਡਾ ਮਨ ਚੁੱਪ ਤੇ ਸ਼ਾਂਤ ਹੋਣਾ ਸ਼ੁਰੂ ਹੋ ਜਾਵੇਗਾ। ਸ਼ੁਰੂ ਸ਼ੁਰੂ ਵਿੱਚ ਮਨ ਭਟਕਦਾ ਹੁੰਦਾ ਹੈ, ਵਿਚਾਰ ਵੀ ਆਉਣਗੇ, ਪਰ ਸਾਧ ਸੰਗਤ ਜੀ ਰੁਕਣਾ ਨਹੀਂ, ਵਾਰ-ਵਾਰ ਮਨ ਨੂੰ ਵਾਪਸ ਮੂਲ ਮੰਤਰ ਵਿੱਚ ਲੈ ਕੇ ਆਉਣਾ ਹੈ। ਫਿਰ ਸਾਧ ਸੰਗਤ ਜੀ, ਇਹ ਇੱਕ ਅਭਿਆਸ ਜੋ ਦਿਨੋਂ ਦਿਨ ਚੰਗਾ ਹੁੰਦਾ ਜਾਂਦਾ ਹੈ। ਜਾਪ ਕਰਦੇ ਸਮੇਂ ਆਪਣੇ ਅੰਦਰੋਂ ਇੱਕ ਨਿਮਰਤਾ ਹੋਣੀ ਸ਼ੁਰੂ ਹੋ ਜਾਂਦੀ ਹੈ। ਜਦੋਂ ਕੋਈ ਬੱਚਾ ਆਪਣੇ ਮਾਂ-ਪਿਓ ਨੂੰ ਯਾਦ ਕਰਦਾ ਹੈ, ਨਾ ਲਾਲਚ, ਨਾ ਜਾਪ ਕਰੋ ਨਾ ਤਾਂ ਕਿਸੇ ਡਰ ਤੋਂ, ਸਿਰਫ ਪ੍ਰੇਮ ਤੇ ਭਰੋਸੇ ਨਾਲ ਹੀ ਜਾਪ ਕਰਦੇ ਹਾਂ, ਤਾਂ ਇਹ ਮੂਲ ਮੰਤਰ ਸਾਹਾਂ ਤੇ ਧੜਕਣਾਂ ਨਾਲ ਰਲ ਜਾਂਦਾ ਹੈ। ਤੁਸੀਂ ਸਮਝੋ ਸੱਚਮੁੱਚ ਜਾਪ ਹੋ ਰਿਹਾ ਹੈ। ਸਾਧ ਸੰਗਤ ਜੀ, ਇਹ ਵਿਧੀ ਕੋਈ ਕਠਿਨ ਤਰੀਕਾ ਨਹੀਂ ਹੈ, ਬੜੀ ਆਸਾਨ ਤੇ ਸੌਖੀ ਵਿਧੀ ਹੈ। ਇਸ ਵਿਧੀ ਦੇ ਬਹੁਤ ਫਾਇਦੇ ਹਨ। ਤੁਹਾਡੀ ਜ਼ਿੰਦਗੀ ਵਿੱਚ ਬਦਲਾਵ ਆ ਜਾਵੇਗਾ। ਤੁਹਾਡੇ ਮਨ ਦੀ ਹਰ ਇੱਕ ਅਰਦਾਸ ਪਰਮਾਤਮਾ ਦੇ ਚਰਨਾਂ ਵਿੱਚ ਪਹੁੰਚਣੀ ਸ਼ੁਰੂ ਹੋ ਜਾਵੇਗੀ। ਜਦੋਂ ਅਸੀਂ 11 ਦਿਨ ਇਸ ਤਰ੍ਹਾਂ ਪਾਠ ਕਰਾਂਗੇ ਤਾਂ ਫਿਰ ਸਾਡੀ ਜ਼ਿੰਦਗੀ ਵਿੱਚ ਕਿਹੜੀਆਂ-ਕਿਹੜੀਆਂ ਤਬਦੀਲੀਆਂ ਆਉਣ ਲੱਗ ਜਾਣਗੀਆਂ। ਜਦੋਂ ਤੁਸੀਂ ਪੂਰੇ ਭਰੋਸੇ, ਸ਼ਰਧਾ ਤੇ ਨਿਯਮਾਂ ਦੇ ਨਾਲ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰੋਗੇ, ਤੁਹਾਡੀ ਅੰਦਰਲੀ ਦੁਨੀਆ ਹੌਲੀ-ਹੌਲੀ ਬਦਲਣੀ ਸ਼ੁਰੂ ਹੋ ਜਾਵੇਗੀ। ਤੁਹਾਡੀ ਨਜ਼ਰ 'ਚ ਸਾਰੇ ਹੀ ਲੋਕ ਇੱਕ ਸਮਾਨ ਹੋ ਜਾਣਗੇ, ਨਾ ਕੋਈ ਅਮੀਰ, ਨਾ ਕੋਈ ਗਰੀਬ, ਨਾ ਕੋਈ ਛੋਟਾ ਤੇ ਨਾ ਕੋਈ ਵੱਡਾ। ਸਾਧ ਸੰਗਤ ਜੀ, ਪਹਿਲੀ ਗੱਲ, ਮਨ ਦੇ ਵਿੱਚ ਇੱਕ ਅਜੀਬ ਜਿਹੀ ਸ਼ਾਂਤੀ ਆਉਣੀ ਸ਼ੁਰੂ ਹੋ ਜਾਂਦੀ ਹੈ। ਜਿੱਥੇ ਪਹਿਲਾਂ ਅਣਗੌਲਿਆਂ ਵਿਚਾਰਾਂ ਦੀ ਭੀੜ ਲੱਗੀ ਹੁੰਦੀ ਹੈ, ਉੱਥੇ ਹੁਣ ਖਾਮੋਸ਼ੀ ਵਸਣ ਲੱਗ ਜਾਂਦੀ ਹੈ। ਜੋ ਗੱਲ ਕਦੇ ਰਾਤੀਂ ਸੌਣ ਨਹੀਂ ਸੀ ਦਿੰਦੀ, ਹੁਣ ਉਹ ਗੱਲਾਂ ਹੌਲੀ-ਹੌਲੀ ਦੂਰ ਹੋ ਜਾਂਦੀਆਂ ਹਨ। ਡਿਪਰੈਸ਼ਨ ਵਰਗੀਆਂ ਬਿਮਾਰੀਆਂ ਵੀ ਉੱਡ ਜਾਂਦੀਆਂ ਹਨ।
ਸਾਧ ਸੰਗਤ ਜੀ, ਤੁਸੀਂ ਮਹਿਸੂਸ ਕਰੋ ਤੁਹਾਡੀ ਰੂਹ ਜਿਵੇਂ ਹੌਲੀ-ਹੌਲੀ ਮਿੱਠੀ ਠੰਡ ਵਿੱਚ ਲਿਪਟ ਜਾਵੇਗੀ। ਤੁਹਾਡਾ ਦਿਲ ਵਿੱਚੋਂ ਗੁੱਸਾ, ਫਿਕਰ, ਨਫ਼ਰਤ ਬਿਲਕੁਲ ਦੂਰ ਹੋ ਜਾਣਗੇ। ਵਾਹਿਗੁਰੂ ਦੀ ਹਾਜ਼ਰੀ ਮਹਿਸੂਸ ਹੋਵੇਗੀ ਅਤੇ ਕਈ ਵਾਰ ਰੋਣਾ ਵੀ ਆ ਜਾਂਦਾ ਹੈ ਬਿਨਾਂ ਕਿਸੇ ਵਜ੍ਹਾ ਦੇ, ਕਿਉਂਕਿ ਅੰਦਰੋਂ ਜਵਾਬ ਮਿਲਣੇ ਸ਼ੁਰੂ ਹੋ ਜਾਂਦੇ ਹਨ ਜੋ ਕਿਸੇ ਸਮੇਂ ਅਸੀਂ ਬਾਹਰ ਲੱਭਦੇ ਸੀ। ਇੱਥੋਂ ਤੱਕ ਕਿ ਸਰੀਰਕ ਦੇ ਰੋਗ ਹੌਲੀ-ਹੌਲੀ ਦੂਰ ਹੋ ਜਾਣਗੇ। ਸਾਧ ਸੰਗਤ ਜੀ, ਇਹ ਸਾਰਾ ਕੁਝ ਐਵੇਂ ਹੀ ਹੁੰਦਾ ਹੈ। ਸੋ ਇਹ ਕਿਸੇ ਮਨੁੱਖੀ ਤਾਕਤ ਨਾਲ ਨਹੀਂ, ਸਗੋਂ ਇਹ ਵਾਹਿਗੁਰੂ ਦੀ ਕਿਰਪਾ ਨਾਲ ਹੁੰਦਾ ਹੈ। ਜਦੋਂ ਅਸੀਂ ਜਾਪ ਕਰਦੇ ਜਾਂਦੇ ਹਾਂ, ਵਾਹਿਗੁਰੂ ਦੀ ਸ਼ਕਤੀ ਸਾਡੇ ਅੰਦਰ ਪ੍ਰਵੇਸ਼ ਕਰਨਾ ਸ਼ੁਰੂ ਕਰਦੀ ਹੈ। ਤੇ ਕਈ ਵਾਰ ਲੋਕ ਸੋਚਦੇ ਹਨ ਮੂਲ ਮੰਤਰ ਦਾ ਜਾਪ ਕਰਕੇ ਜਾਦੂ ਵਰਗਾ ਕੁਝ ਹੋਣਾ ਚਾਹੀਦਾ ਹੈ। ਸਾਧ ਸੰਗਤ ਜੀ, ਇਹ ਕੋਈ ਚਮਤਕਾਰ ਨਹੀਂ। ਤੁਸੀਂ ਇਹ ਸਮਝੋ ਕਿ ਜਾਪ ਕੋਈ ਜਾਦੂ ਮੰਤਰ ਤੰਤਰ ਨਹੀਂ ਹੁੰਦਾ, ਇਹ ਤਾਂ ਪਰਮਾਤਮਾ ਦੀ ਕਿਰਪਾ ਪ੍ਰਾਪਤ ਕਰਨ ਦਾ ਸੌਖਾ ਰਸਤਾ ਹੈ। ਤੁਰੰਤ ਹੀ ਖੁਦ ਨਹੀਂ ਹੁੰਦਾ, ਇਸ ਦਾ ਅਰਥ ਇਹ ਨਹੀਂ ਕਿ ਕਿਰਪਾ ਨਹੀਂ ਹੋਈ ਤਾਂ ਚਲੋ ਪਾਠ ਕਰਨਾ ਛੱਡ ਦਿਓ। ਜਾਂ ਬਹੁਤੇ ਲੋਕਾਂ ਦੀ ਸਮੱਸਿਆ ਉਹ ਹੁੰਦੀ ਹੈ ਕਿ ਉਹ ਚਾਹੁੰਦੇ ਹਨ ਸਾਨੂੰ ਤੁਰੰਤ ਫਲ ਮਿਲ ਜਾਵੇ। ਵਾਰ-ਵਾਰ ਵਾਹਿਗੁਰੂ ਸਾਡੀ ਸਫਾਈ ਕਰਦੇ ਹਨ, ਸਾਡੇ ਅੰਦਰਲੀ ਮੈਲ ਨੂੰ ਖਤਮ ਕਰਦੇ ਹਨ, ਫਿਰ ਸਾਡੇ ਤੇ ਕਿਰਪਾ ਹੋਵੇਗੀ। ਜਿਵੇਂ ਕੋਈ ਮਿੱਟੀ ਦੇ ਘੜੇ ਨੂੰ ਭਰਨ ਲਈ ਪਹਿਲਾਂ ਧੋ ਲੈਂਦਾ ਹੈ, ਉਸੇ ਤਰ੍ਹਾਂ ਵਾਹਿਗੁਰੂ ਸਾਨੂੰ ਅੰਦਰੋਂ ਤਿਆਰ ਕਰਦੇ ਹਨ। ਸਾਧ ਸੰਗਤ ਜੀ, ਇਹ ਰਸਤਾ ਵਿਸ਼ਵਾਸ ਤੇ ਧੀਰਜ ਵਾਲਾ ਹੈ। ਜਿਹੜਾ ਮਨੁੱਖ ਸੱਚੇ ਦਿਲੋਂ ਜਾਪ ਕਰਦਾ ਹੈ, ਕਦੇ ਖਾਲੀ ਹੱਥ ਨਹੀਂ ਆਉਂਦਾ, ਤਾਂ ਪਰਮਾਤਮਾ ਜੀ ਦੀ ਹਮੇਸ਼ਾ ਕਿਰਪਾ ਬਣੀ ਰਹਿੰਦੀ ਹੈ। ਕਈ ਵਾਰ ਸਾਧ ਸੰਗਤ ਜੀ, ਜੋ ਮੰਗਿਆ ਨਹੀਂ ਮਿਲਦਾ, ਤਾਂ ਇਹ ਵਾਹਿਗੁਰੂ ਦੀ ਬੇਅੰਤ ਕਿਰਪਾ ਦਾ ਆਨੰਦ ਲੈਣਾ ਸਿੱਖੋ। ਨਾ ਕੋਈ ਹਿਸਾਬ, ਨਾ ਕੋਈ ਸੌਦਾ, ਸਿਰਫ ਪਿਆਰ ਤੇ ਸਿਰਫ ਕਰੁਣਾ। ਸਾਧ ਸੰਗਤ ਜੀ, ਆਖਰੀ ਗੱਲ ਸਭ ਤੋਂ ਜ਼ਰੂਰੀ, ਜਦੋਂ ਤੁਸੀਂ 11 ਦਿਨ ਦਾ ਪਵਿੱਤਰ ਜਾਪ ਪੂਰਾ ਕਰ ਲਓਗੇ, ਵਾਹਿਗੁਰੂ ਦੇ ਚਰਨਾਂ ਵਿੱਚ ਬੈਠ ਕੇ ਇੱਕ ਸੱਚੀ ਨਿਮਰਤਾ ਨਾਲ ਅਰਦਾਸ ਕਰਿਓ। ਇਹ ਅਰਦਾਸ ਕੋਈ ਰਟਣ ਵਾਲੀ ਬਾਣੀ ਨਹੀਂ, ਇਹ ਤੁਹਾਡੇ ਦਿਲ ਅੰਦਰੋਂ ਨਿਕਲੀ ਹੋਣੀ ਚਾਹੀਦੀ ਹੈ। ਆਪਣੇ ਅੰਦਰ ਜੋ ਵੀ ਕੋਈ ਦੁੱਖ ਹੋਵੇ, ਖੁਸ਼ੀ ਹੋਵੇ, ਪਰਮਾਤਮਾ ਦੇ ਅੱਗੇ ਰੱਖ ਦਿਓ, ਸਾਰੇ ਮਸਲੇ ਹੱਲ ਹੋ ਜਾਣੇ ਹਨ। ਕਿ ਹੇ ਵਾਹਿਗੁਰੂ ਪਰਮਾਤਮਾ, ਮੇਰੇ ਕੋਲ ਕੁਝ ਨਹੀਂ, ਸਿਰਫ ਤੁਸੀਂ ਹੀ ਹੋ, ਤੁਸੀਂ ਮੇਰਾ ਸਾਥ ਹੋ, ਤੁਸੀਂ ਮੇਰੇ ਮਨ ਨੂੰ ਸਾਫ਼ ਕਰਨਾ ਹੈ, ਮੇਰੇ ਹਿਰਦੇ ਵਿੱਚ ਆਪਣੀ ਹਾਜ਼ਰੀ ਲਾਉਣੀ ਹੈ। ਸਾਧ ਸੰਗਤ ਜੀ, ਇੰਜ ਨਾ ਲੱਗੇ ਕਿ ਅਸੀਂ ਕਿਸੇ ਚੀਜ਼ ਦੇ ਬਦਲੇ ਜਪ ਕੀਤਾ ਹੈ, ਬਲਕਿ ਮਹਿਸੂਸ ਹੋਵੇ ਕਿ ਇੱਕ ਰਿਸ਼ਤਾ ਪਰਮਾਤਮਾ ਨਾਲ ਜੁੜਿਆ ਹੈ ਜੋ ਨਿਭਣ ਵਾਲਾ ਬਣ ਜਾਵੇ। ਫਿਰ ਅਰਦਾਸ ਕਰਕੇ ਵਾਹਿਗੁਰੂ ਜੀ ਦੇ ਅੱਗੇ ਸਮਰਪਿਤ ਹੋ ਜਾਓ, ਫਿਰ ਪਰਮਾਤਮਾ ਉਹੀ ਕਰਨਗੇ ਜੋ ਉਹਨਾਂ ਨੂੰ ਚੰਗਾ ਲੱਗੇਗਾ। ਸੋ ਸਾਧ ਸੰਗਤ ਜੀ, ਜੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਅੰਦਰਲੀ ਸ਼ਾਂਤੀ ਤੇ ਖੁਸ਼ੀ ਚਾਹੁੰਦੇ ਹੋ ਤਾਂ ਪਰਮਾਤਮਾ ਜੀ ਦੀ ਹਾਜ਼ਰੀ ਤੁਸੀਂ ਲਗਵਾਉਣੀ ਹੈ, 11 ਦਿਨ ਦਾ ਜਾਪ ਕਰਨਾ ਹੈ, ਫਿਰ ਵੇਖਿਓ ਪਰਮਾਤਮਾ ਜੀ ਦੀ ਕਿਰਪਾ ਹੁੰਦਿਆਂ ਦੇਰ ਨਹੀਂ ਲੱਗਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।